ਕੁੰਮਾ ਮਾਸ਼ਕੀ ਦੇ ਘਰ 7 ਪੋਹ ਦੀ ਰਾਤ ਗੁਜ਼ਾਰਨ ਤੋਂ ਬਾਅਦ ਮਾਤਾ ਗੁਜਰੀ ਜੀ ਅਤੇ ਦੋਵੇਂ ਛੋਟੇ ਸਾਹਿਬਜ਼ਾਦੇ ਗੰਗੂ ਰਸੋਈਏ ਦੇ ਕਹਿਣ ਤੇ ਉਸਦੇ ਪਿੰਡ ਸਹੇੜੀ ਜਾ ਰਹੇ ਨੇ ਤੇ ਅੱਜ 8 ਪੋਹ ਦੀ ਰਾਤ ਉਹਨਾਂ ਨੇ ਆਪਣੇ ਰਸੋਈਏ ਗੰਗੂ ਬ੍ਰਾਹਮਣ ਦੇ ਘਰ ਪਿੰਡ ਸਹੇੜੀ ਗੁਜ਼ਾਰੀ। ਤੇ ਦੂਜੇ ਪਾਸੇ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪਣੇ ਦੋਵੇਂ ਵੱਡੇ ਸਾਹਿਬਜ਼ਾਦਿਆਂ ਅਤੇ ਗਿਣਤੀ ਦੇ ਕੁਝ ਕੁ ਸਿੰਘਾਂ ਦੇ ਨਾਲ ਚਮਕੌਰ ਦੀ ਕੱਚੀ ਗੜ੍ਹੀ ਵਿੱਚ ਠਹਿਰਾਓ ਕੀਤਾ ਤੇ 8 ਪੋਹ ਅੱਜ ਦਿਨ ਚੜ੍ਹੇ ਖੂਬ ਘਮਾਸਾਨ ਯੁੱਧ ਹੋਇਆ ਔਰ ਇਸ ਯੁੱਧ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਦੋਵੇਂ ਵੱਡੇ ਸਾਹਿਬਜ਼ਾਦਿਆਂ ਨੂੰ ਆਪਣੇ ਹੱਥੀਂ ਤਿਆਰ ਕਰਕੇ ਯੁੱਧ ਦੇ ਮੈਦਾਨ ਵਿੱਚ ਤੋਰਿਆ ਤੇ ਯੁੱਧ ਦੇ ਮੈਦਾਨ ਵਿੱਚ ਦੋਨੋਂ ਸਾਹਿਬਜ਼ਾਦੇ ਕੁਝ ਸਿੰਘਾਂ ਦੇ ਨਾਲ ਸ਼ਹੀਦੀਆਂ ਪ੍ਰਾਪਤ ਕਰ ਗਏ ਨੇ। ਕਿਹੋ ਜਿਹਾ ਜਿਗਰਾ ਉਸ ਪਿਤਾ ਦਾ ਜਿਸ ਨੇ ਖੁਦ ਆਪਣੇ ਹੱਥੀਂ ਬੱਚਿਆਂ ਨੂੰ ਪਾਲਿਆ ਤੇ ਅੱਜ ਯੁੱਧ ਦੇ ਮੈਦਾਨ ਵਿੱਚ ਤੋਰਿਆ।
ਧੰਨ ਤੇਰਾ ਜਿਗਰਾ ਬਾਜਾਂ ਵਾਲਿਆ ਤੇ ਧੰਨ ਤੇਰੀ ਸਿੱਖੀ।